ਸਰ, ਕਿਸ ਤਰ੍ਹਾਂ ਦੇਖਦੇ ਜੀ ਪੰਚਾਇਤੀ ਚੋਣਾਂ ਜਿਹੜੇ ਕਾਗਜ਼ ਫਿਲ ਕਰਾਏ ਜਾਂਦੇ?
ਪ੍ਰੋਪਰ ਸਿਸਟਮ ਆਪਣਾ ਚੱਲ ਰਿਹਾ, ਤਾਂ ਲਾਈਨਾਂ ਵਿੱਚ ਸਾਰੇ ਲੋਕੀ ਫਾਰਮ ਭਰਨ ਦੇ ਆ। ਸਿਚੁਏਸ਼ਨ ਪੂਰੀ ਸਟੇਬਲ ਆ ਜੀ। ਪ੍ਰਬੰਧ ਆਪਣੇ ਪੂਰੇ ਸਹੀ ਆ ਜੀ, ਤੁਹਾਡੇ ਮੂਹਰੇ ਆ। ਲੋਕਾਂ ਨੂੰ ਕਿਸ ਤਰੀਕੇ ਨਾਲ ਧੱਕੇ ਮੁੱਕਾ ਨਹੀਂ ਚੱਲ ਰਹੀ ਆ, ਸਿਸਟਮ ਲਾਈਨਾਂ ਚੱਲ ਰਿਹਾ, ਰਸੀਦਾਂ ਦਿੱਤੀਆਂ ਜਾ ਰਹੀਆਂ ਨੇ। ਤਾਂ ਜੇ ਤਾਂ ਰਸੀਦਾਂ ਆਪਾਂ ਦੇ ਰਿਹਾ ਤਾਂ ਉਹਨਾਂ ਨੂੰ ਪਤਾ ਲੱਗ ਰਿਹਾ ਕਿ ਟਰਾਂਸਪੇਰੈਂਟ ਸਭ ਕੁਝ। ਉਸ ਤੋਂ ਬਾਅਦ ਆਪਾਂ ਗੇਟ ਲੌਕ ਕਰ ਦਿਆਂਗੇ, ਤਾਂ ਉਸ ਤੋਂ ਬਾਅਦ ਆਪਾਂ ਕੋਈ ਨੋਮੀਨੇਸ਼ਨ ਨਹੀਂ ਲਵਾਂਗੇ।
ਨਹੀਂ, ਤੁਸੀਂ ਹੁਣ ਆਪੇ ਆਪ ਇਹਦੇ ਤੋਂ 1 ਘੰਟਾ ਖੜ੍ਹ ਜਾਓ, 2 ਘੰਟਾ ਖੜ੍ਹ ਜਾਓ, 3 ਵਜੇ ਤੱਕ ਚੱਲ ਦਾਂਗੇ। ਤੁਸੀਂ ਆਪ ਦੇਖੋਗੇ ਵੀ ਹਰ ਕਿਸਮ ਦਾ ਜਿਹੜਾ ਬੰਦਾ ਹੈਗਾ, ਜਿਹੜੀ ਮਰਜ਼ੀ ਪਾਰਟੀ ਦਾ ਬੰਦਾ ਹੋਏਗਾ, ਲੀਗਲ ਤਰੀਕੇ ਦੇ ਨਾਲ ਲੀਗਲ ਗੇਟ ਦੇ ਪਿੱਛੋਂ ਦੀ ਨਿਕਲ ਰਿਹਾ। ਕੋਈ ਇਹ ਵੀ ਕੋਈ ਜੰਪ ਜੰਪ ਮਾਰ ਕੇ ਕੋਈ ਆ ਰਿਹਾ ਤਾਂ ਉਹਨਾਂ ਨੂੰ ਅਸੀਂ ਨਹੀਂ ਆਉਣ ਦੇ ਰਹੇ ਹੈਗੇ। ਐਂਟਰ ਅਸੀਂ ਅੰਦਰ ਇਸ ਵਾਸਤੇ ਨਹੀਂ ਕਰਨ ਦੇ ਰਹੇ ਕਿਉਂਕਿ ਫਿਰ ਇੱਥੇ ਹੱਲਾ ਗੁੱਲਾ ਮਚ ਜਾਣਾ। ਗੇਟ ਤੋਂ ਬਾਹਰ ਬਾਹਰ ਅਸੀਂ ਬੈਠਣ ਨੂੰ ਵੀ ਉਹਨਾਂ ਕੀਤਾ ਹੈਗਾ, ਪਾਣੀ ਦਾ ਵੀ ਅਸੀਂ ਕੀਤਾ ਨਾਲ।
ਜਿੱਥੇ ਕਿ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਜਿੱਥੇ ਕਿ ਅੱਜ ਕਾਗਜ਼ ਪੱਤਰ ਫਿਲ ਕੀਤੇ ਜਾ ਰਹੇ ਨੇ, ਉੱਥੇ ਹੀ ਜਿਨ੍ਹਾਂ ਦੀ ਨਿਗਰਾਨੀ ਹੇਠਾਂ ਜਿਹੜਾ ਕਿ ਸਾਰਾ ਇਹ ਦੇਖ ਰੇਖ ਨਿਊਡਲ ਅਫਸਰ ਸਾਡੇ ਨਾਲ ਮੌਜੂਦ ਨੇ ਬਲਬੀਰ ਸਿੰਘ ਜੀ। ਸੋ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ, ਗੱਲਬਾਤ ਕਰਨੇ ਆ। ਹਾਂਜੀ ਸਰ, ਕਿਸ ਤਰ੍ਹਾਂ ਦੇਖਦੇ ਜੀ ਪੰਚਾਇਤੀ ਚੋਣਾਂ ਜਿਹੜੇ ਕਾਗਜ਼ ਫਿਲ ਕਰਾਏ ਜਾਂਦੇ?
ਜੀ, ਅੱਜ ਸਾਰਿਆਂ ਨੂੰ ਪਤਾ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਅੱਜ ਦੀ ਡੇਟ ਮਿੱਥੀ ਗਈ ਸੀਗੀ 4 ਤਰੀਕ, ਜੋ ਕਿ ਅੱਜ ਆਖਰੀ ਤਰੀਕ ਹੈ ਨਾਮਜ਼ਦਗੀ ਦੀ। ਤਾਂ ਜ਼ਿਲ੍ਹਾ ਪ੍ਰਸ਼ਾਸਨ ਤਰਨਤਾਰਨ ਤਾਂ ਸਬ ਡਿਵੀਜ਼ਨ Khadur Sahib ਇਹਦੇ ਲਈ ਪੂਰੀ ਮੁਸਤੈਦੀ ਦੇ ਨਾਲ ਲੋਕਾਂ ਦੀ ਸੇਵਾ 'ਚ ਹਾਜ਼ਰ ਆ ਜੀ। ਤਾਂ ਪ੍ਰੋਪਰ ਸਿਸਟਮ ਆਪਣਾ ਚੱਲ ਰਿਹਾ, ਤਾਂ ਲਾਈਨਾਂ ਵਿੱਚ ਸਾਰੇ ਲੋਕੀ ਫਾਰਮ ਭਰਨ ਦੇ ਆ। ਸਿਚੁਏਸ਼ਨ ਪੂਰੀ ਸਟੇਬਲ ਆ ਜੀ।
ਸਰ, ਪ੍ਰਬੰਧਾਂ ਨੂੰ ਲੈ ਕੇ ਲੋਕ ਪਬਲਿਕ ਵੱਲੋਂ ਇਹ ਗੱਲ ਆਖੀ ਹੈ ਕਿ ਪ੍ਰਬੰਧਾਂ ਨੂੰ ਜਿਹੜੇ ਲੈ ਕੇ ਕਿ ਬਿਲਕੁਲ ਨਲਾਇਕੀ ਸਾਬਤ ਹੋ ਰਹੀ ਹੈ।
ਨਹੀਂ ਜੀ, ਪ੍ਰਬੰਧ ਆਪਣੇ ਪੂਰੇ ਸਹੀ ਆ ਜੀ, ਤੁਹਾਡੇ ਮੂਹਰੇ ਆ। ਲੋਕਾਂ ਨੂੰ ਕਿਸ ਤਰੀਕੇ ਨਾਲ ਧੱਕੇ ਮੁੱਕਾ ਨਹੀਂ ਚੱਲ ਰਹੀ ਆ, ਸਿਸਟਮ ਲਾਈਨਾਂ ਚੱਲ ਰਿਹਾ, ਰਸੀਦਾਂ ਦਿੱਤੀਆਂ ਜਾ ਰਹੀਆਂ ਨੇ। ਤਾਂ ਜੇ ਤਾਂ ਰਸੀਦਾਂ ਆਪਾਂ ਦੇ ਰਿਹਾ ਤਾਂ ਉਹਨਾਂ ਨੂੰ ਪਤਾ ਲੱਗ ਰਿਹਾ ਕਿ ਟਰਾਂਸਪੇਰੈਂਟ ਸਭ ਕੁਝ, ਕੁਝ ਲੁਕਾਉਣ ਵਾਲੀ ਗੱਲ ਨਹੀਂ ਇਹਦੇ 'ਚ।
ਜੀ, ਹੁਣ ਤੱਕ ਸਰ ਜੇ ਕੈਂਡੀਡੇਟ ਦੀ ਗੱਲ ਕੀਤੀ ਜਾਵੇ, ਕਿੰਨੇ ਕਾਗਜ਼ ਫੁੱਲ ਹੋ ਚੁੱਕੇ?
ਇਹਦਾ ਜੀ ਐਂਡ 'ਚ ਪਤਾ ਲੱਗੇਗਾ, ਐਂਡ ਆਫ ਦਾ ਡੇ 'ਚ। ਬਿਲਕੁਲ, ਫਿਲਹਾਲ ਆਪਾਂ ਦੱਸ ਨਹੀਂ ਸਕਦੇ because ਗਿਣਤੀ ਚੱਲ ਰਹੀ ਆ, ਤਾਂ ਕਲਸਟਰ ਵਾਈਜ਼ ਪਿੰਡ ਵੰਡੇ ਪਏ ਆ, ਉਹ ਸ਼ਾਮ ਦੇ ਕਰੀਬ 5-6 ਵਜੇ ਪਤਾ ਲੱਗ ਜਾਏਗਾ।
ਠੀਕ ਹੈ ਸਰ, ਕਿੰਨੇ ਵਜੇ ਤੱਕ ਜਿਹੜੇ ਕਿ ਨਾਮਜ਼ਦਗੀ ਕਾਗਜ਼ ਫਿਲ ਕੀਤੇ?
ਦੇਖੋ ਜੀ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਦੱਸਣਾ ਚਾਹੂੰਗਾ ਕਿ ਜੋ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਟਾਈਮ ਇੱਥੇ ਹੈਗਾ 3 ਵਜੇ ਦਾ। 3 ਵਜੇ ਤੋਂ ਬਾਅਦ ਆਪਾਂ ਗੇਟ ਲੌਕ ਕਰ ਦਿਆਂਗੇ, ਤਾਂ ਉਸ ਤੋਂ ਬਾਅਦ ਆਪਾਂ ਕੋਈ ਨੋਮੀਨੇਸ਼ਨ ਨਹੀਂ ਲਵਾਂਗੇ। Thank you.
ਸੋ ਇਹ ਸਨ ਨਿਊਡਲ ਅਫਸਰ ਜਿਨ੍ਹਾਂ ਨੂੰ ਇਹ ਜਾਣਕਾਰੀ ਦਿੱਤੀ ਗਈ ਕਿ ਜਿਹੜਾ ਕਿ 3 ਵਜੇ ਤੱਕ ਜਿਹੜੇ ਕਿ ਵੱਖ-ਵੱਖ ਸਿਆਸੀ ਪਾਰਟੀਆਂ ਜਿਹੜੇ ਕਾਗਜ਼ ਪੱਤਰ ਜਿਹੜੇ ਕਿ ਫਿਲ ਕੀਤੇ ਜਾ ਰਹੇ ਨੇ।
ਦੇਖੋ ਜੀ, ਸਾਰੇ ਪਾਸੇ ਜਿੱਥੇ ਸਾਡਾ ਸੈਂਟਰ ਬਣਿਆ ਉੱਥੇ ਅਸੀਂ ਬੈਰੀਕੇਡ ਵਗੈਰਾ ਲਗਾਏ ਹੋਏ ਆ। ਬੈਰੀਕੇਡ ਤੇ ਜਿਹੜੀ ਦੋ ਬੈਰੀਕੇਡ ਦੀ ਸਾਡੀ ਸ਼ਿਫਟ ਹੈਗੀ ਆ, ਜਿਹਦੇ ਸਭ ਤੋਂ ਪਹਿਲਾਂ ਤਾਂ ਜਿੱਥੇ ਗੱਡੀ ਨਹੀਂ ਆਏਗੀ, ਉਸ ਤੋਂ ਬਾਅਦ ਜਿਹੜੇ ਪੈਦਲ ਬੰਦੇ ਆ ਰਹੇ ਹੈਗੇ ਉਹ ਅਸੀਂ ਐਕਸਕਲੂਡ ਕਰਕੇ ਭੇਜਦੇ ਹਾਂ ਵੀ ਕਿਹੜੇ ਕਿਹੜੇ ਬੰਦੇ ਹੈਗੇ। ਤੀਸਰਾ ਜਿਹੜਾ ਮੇਨ ਗੇਟ ਹੈਗਾ, ਮੇਨ ਗੇਟ 'ਚ ਉਹੀ ਬੰਦਾ ਆਏਗਾ ਜਿਹੜਾ ਵੀ ਜਿਨ੍ਹਾਂ ਦੇ ਆਪਣੇ ਕਾਗਜ਼ ਭਰਨੇ ਆ, ਜਿਨ੍ਹਾਂ ਕੋਲ ਆਪਣੇ ਫਾਰਮ ਹੈਗੇ, ਜਿਨ੍ਹਾਂ ਦੇ ਉੱਪਰ ਫੋਟੋ ਲੱਗੀ ਹੋਈ ਹੈ।
ਸਰ, ਇੱਕ ਜਿਹੜਾ ਕਿ ਸਿਆਸੀ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਆ ਵਧੀਆ, ਜਿਨ੍ਹਾਂ ਵੀ ਕਾਗਜ਼ ਦਾਖਲ ਕਰਾਏ ਜਾ ਰਹੇ ਆ, ਜਿਹੜੇ ਦੂਜੀ ਪਾਰਟੀਆਂ ਨੂੰ ਅੰਦਰ ਨਹੀਂ ਲੰਘਣ ਦਿੱਤਾ ਜਾ ਰਿਹਾ।
ਨਹੀਂ, ਤੁਸੀਂ ਹੁਣ ਆਪੇ ਆਪ ਇਹਦੇ ਤੋਂ 1 ਘੰਟਾ ਖੜ੍ਹ ਜਾਓ, 2 ਘੰਟਾ ਖੜ੍ਹ ਜਾਓ, 3 ਵਜੇ ਤੱਕ ਚੱਲ ਦਾਂਗੇ। ਤੁਸੀਂ ਆਪ ਦੇਖੋਗੇ ਵੀ ਹਰ ਕਿਸਮ ਦਾ ਜਿਹੜਾ ਬੰਦਾ ਹੈਗਾ, ਜਿਹੜੀ ਮਰਜ਼ੀ ਪਾਰਟੀ ਦਾ ਬੰਦਾ ਹੋਏਗਾ, ਲੀਗਲ ਤਰੀਕੇ ਦੇ ਨਾਲ ਲੀਗਲ ਗੇਟ ਦੇ ਪਿੱਛੋਂ ਦੀ ਨਿਕਲ ਰਿਹਾ। ਕੋਈ ਇਹ ਵੀ ਕੋਈ ਜੰਪ ਜੰਪ ਮਾਰ ਕੇ ਕੋਈ ਆ ਰਿਹਾ ਤਾਂ ਉਹਨਾਂ ਨੂੰ ਅਸੀਂ ਨਹੀਂ ਆਉਣ ਦੇ ਰਹੇ ਹੈਗੇ। ਬਾਕੀ ਜਿਹੜਾ ਲੀਗਲ ਗੇਟ ਬਣਾਇਆ ਅਸੀਂ, ਉਹਦਾ ਜਿਹੜਾ ਮਰਜ਼ੀ ਜਦ ਮਰਜ਼ੀ ਮੋਸਟ welcome, 3 ਵਜੇ ਤੱਕ ਆ ਸਕਦਾ ਜੀ।
ਸਰ, ਜਿਹੜੇ ਪ੍ਰਬੰਧ ਕੀਤੇ ਹੋਏ ਦੇਖਿਆ ਜਾ ਰਿਹਾ, ਵੇਖੋ ਲੋਕ ਪੱਖੀਆਂ ਝੱਲ ਰਹੇ, ਬਹੁਤ ਜ਼ਿਆਦਾ ਗਰਮੀ ਆ, ਤੇ ਕੀ ਪ੍ਰਬੰਧ ਕੀਤੇ ਗਏ ਜਿਹੜੇ ਕਿ ਲੋਕ ਗੇਟ ਤੱਕ ਖਲੋਤੇ, ਪ੍ਰਬੰਧ ਕੋਈ ਇਤਨੇ
ਮੇਨ ਤਾਂ ਦੇਖੋ ਨਾਲ ਸ਼ਾਪਸ ਵਗੈਰਾ ਹੈਗੀਆਂ, ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ, ਜਿਹੜੀ ਬਜ਼ੁਰਗ ਮਾਤਾਵਾਂ ਭੈਣਾਂ ਹੈਗੀਆਂ, ਉਹਨਾਂ ਨੂੰ ਅਸੀਂ ਇੱਥੇ ਕੁਰਸੀਆਂ ਵੀ ਪ੍ਰੋਵਾਈਡ ਕੀਤੀਆਂ ਹੈਗੀਆਂ, ਤੁਸੀਂ ਆਰਾਮ ਨਾਲ ਸਾਈਡ 'ਤੇ ਬੈਠ ਜਾਓ। ਉੱਪਰ ਐਂਟਰ ਅਸੀਂ ਅੰਦਰ ਇਸ ਵਾਸਤੇ ਨਹੀਂ ਕਰਨ ਦੇ ਰਹੇ ਕਿਉਂਕਿ ਫਿਰ ਇੱਥੇ ਹੱਲਾ ਗੁੱਲਾ ਮਚ ਜਾਣਾ। ਗੇਟ ਤੋਂ ਬਾਹਰ-ਬਾਹਰ ਅਸੀਂ ਬੈਠਣ ਨੂੰ ਵੀ ਉਹਨਾਂ ਕੀਤਾ ਹੈਗਾ, ਪਾਣੀ ਦਾ ਵੀ ਅਸੀਂ ਕੀਤਾ ਨਾਲ ਜੀ।
ਸਰ, ਜਿਹੜੇ ਕਾਗਜ਼ ਪੱਤਰ ਅੰਦਰ ਫਿਲ ਕੀਤੇ ਜਾ ਰਹੇ, ਕਿੰਨੇ ਤੋਂ ਕਿੰਨੇ ਵਜੇ ਤੱਕ ਕੀਤੇ ਜਾ ਰਹੇ?
ਇਹ ਹੁਣ 11 ਵਜੇ ਤੋਂ ਲੈ ਕੇ 3 ਵਜੇ ਤੱਕ ਹੈਗੇ ਆ। ਬਿਲਕੁਲ, ਜਿਹੜਾ ਗੇਟ ਦੇ ਵਿੱਚ ਆ ਜਾਏਗਾ 3 ਵਜੇ ਤੱਕ ਟੋਕ ਕਰੇਗਾ, ਭਾਵੇਂ ਰਾਤ ਦੇ 10 ਵਜੇ। Thank you.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।